ਮੈਂ ਤੁਹਾਡਾ ਆਪਣਾ ਹੈਪੀ ਸ਼ਰਮਾ, ਤੁਸੀਂ ਦੇਖ ਰਹੇ ਹੋਗੇ News 84 today. ਦੋਸਤੋ, ਕਿਸਾਨੀ ਅੰਦੋਲਨ ਧਰਨੇ ਵਿੱਚ ਹਾਜ਼ਰੀ ਲਵਾ ਰਹੇ ਹੈਗੇ। ਕੱਲ੍ਹ ਤੋਂ ਤੁਹਾਨੂੰ ਲਾਈਵ ਟੈਲੀਕਾਸਟ ਵੀ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹੈਗੇ, ਲਾਈਵ ਤਸਵੀਰਾਂ। ਦੋਸਤੋ, ਉਰੇ ਬਹੁਤ ਸਾਰੇ ਲੀਡਰ ਸਾਹਿਬਾਨ ਪਹੁੰਚੇ ਹੋਏ ਨੇਗੇ, ਠੀਕ ਹੈ, ਸਿੰਗਰ ਸਾਹਿਬਾਨ ਬਹੁਤ ਜ਼ਿਆਦਾ ਪਹੁੰਚੇ ਹੋਏ ਨੇਗੇ ਤੇ ਸ਼੍ਰੀ ਵਿਜੇ ਇੰਦਰ ਸਿੰਗਲਾ ਜੀ ਪਹੁੰਚੇ ਨੇ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸਾਡੇ ਕਾਂਗਰਸ ਲੀਡਰ ਸ਼੍ਰੀ ਵਿਜੇ ਇੰਦਰ ਸਿੰਗਲਾ ਜੀ ਪਹੁੰਚੇ ਨੇਗੇ, ਠੀਕ ਹੈ, ਇਹਨਾਂ ਤੋਂ ਸੁਝਾਅ ਜਾਣਨ ਦੀ ਕੋਸ਼ਿਸ਼ ਕਰਾਂਗੇ। ਸਿੰਗਲਾ ਸਾਹਿਬ, ਤੁਸੀਂ ਉਰੇ ਪਹੁੰਚੇ ਹੋ ਕਿਸਾਨੀ ਅੰਦੋਲਨ ਦੇ ਵਿੱਚ, ਆ ਕੇ ਤੁਹਾਨੂੰ ਕਿਵੇਂ ਮਹਿਸੂਸ ਹੋਇਆ ਤੇ ਕੀ ਮੰਨ ਲਓ ਵੀ ਡੱਲੇਵਾਲ ਸਾਹਿਬ ਦੀ ਸਿਹਤ ਬਾਰੇ ਜਾਣਕਾਰੀ ਦਿੱਤੀ ਹੈ, ਕਿਵੇਂ ਲੱਗ ਰਿਹਾ?
ਸਭ ਤੋਂ ਪਹਿਲਾਂ ਤਾਂ ਉਹਨਾਂ ਦੀ ਸਿਹਤ ਸਾਡੇ ਸਭ ਵਾਸਤੇ ਇੰਪੋਰਟੈਂਟ ਹੈ ਔਰ ਉਹ ਹਰ ਰੋਜ਼ ਕਮਜ਼ੋਰ ਹੋ ਰਹੀ ਹੈ। ਮੈਂ ਤਾਂ ਆਪਣੇ ਵੱਲੋਂ ਉਹਨਾਂ ਦੀ ਜਥੇਬੰਦੀ ਨੂੰ ਤੇ ਉਹਨਾਂ ਨੂੰ ਇੱਕੋ ਗੱਲ ਕਹੀ ਹੈ ਕਿ ਜਿਹੜੀ ਤੁਹਾਨੂੰ ਡਾਕਟਰਸ ਦੀ ਟੀਮ ਦੇਖ ਰਹੀ ਹੈ, ਉਹਨਾਂ ਨੂੰ ਏਮਸ ਤੇ ਪੀਜੀਆਈ ਦੇ ਡਾਕਟਰਾਂ ਦੀ ਇੱਕ ਟੀਮ ਜਿਹਦੇ ਉੱਪਰ ਤੁਹਾਨੂੰ ਵਿਸ਼ਵਾਸ ਹੋਵੇ, ਉਹਨਾਂ ਦੇ ਨਾਲ ਅਸੀਂ ਗੱਲਬਾਤ ਕਰਕੇ ਤੇ ਉਹ ਟੀਮ ਦੀ ਸਹਾਇਤਾ ਤੇ ਸਹਿਯੋਗ ਤੁਹਾਨੂੰ ਮਿਲ ਸਕੇ ਤਾਂ ਕਿ ਉਹਨਾਂ ਦੀ ਸਿਹਤ ਠੀਕ ਹੋ ਸਕੇ। ਔਰ ਆਪਾਂ ਸਭ ਨੂੰ ਪਤਾ ਹੈ ਕਿ ਡੱਲੇਵਾਲ ਸਾਹਿਬ ਇੱਕ ਜ਼ਮੀਨੀ ਪੱਧਰ ਦੇ ਸੰਘਰਸ਼ੀ ਲੀਡਰ ਹੈ, ਜਿਨ੍ਹਾਂ ਨੇ ਹਮੇਸ਼ਾ ਕਿਸਾਨਾਂ ਦੇ ਤੇ ਗਰੀਬ ਮਜ਼ਦੂਰਾਂ ਦੀ ਆਵਾਜ਼ ਨੂੰ ਦੱਬ ਕੇ ਉੱਪਰ ਚੱਕਿਆ ਸਰਕਾਰਾਂ ਦੇ ਮੂਹਰੇ, ਤਾਂ ਕਿ ਸਰਕਾਰਾਂ ਨੂੰ ਪਤਾ ਲੱਗੇ ਕਿ ਕਿਹੜੇ ਕਿਹੜੇ ਮੁੱਦੇ ਲੋਕਾਂ ਦੇ ਮੁੱਦੇ ਹੈ। ਔਰ ਅੱਜ ਆਪਾਂ ਇਹ ਵੀ ਸਾਰੇ ਜਾਣਦੇ ਹਾਂ ਕਿ ਜਿੱਥੇ ਅੱਜ ਇਹ ਕਿਸਾਨੀ ਮੁੱਦਾ ਹੈ, ਕਿਸਾਨ ਭਰਾ ਜਿੱਥੇ ਆਪਣਾ ਖੂਨ ਪਸੀਨਾ ਇੱਕ ਕਰਕੇ ਫਸਲ ਬੀਜ ਕੇ ਲੋਕਾਂ ਦਾ ਪੇਟ ਭਰਦੇ ਹੈ, ਉੱਥੇ ਉਸੇ ਖੇਤ 'ਚੋਂ ਗਰੀਬ ਨੂੰ ਵੀ ਰੋਟੀ ਮਿਲਦੀ ਹੈ, ਆੜ੍ਹਤੀ ਨੂੰ ਵੀ ਰੋਟੀ ਮਿਲਦੀ ਹੈ, ਛੋਟੇ ਦੁਕਾਨਦਾਰਾਂ ਨੂੰ ਤੇ ਕਾਰੋਬਾਰ ਕਰਨ ਵਾਲਿਆਂ ਨੂੰ ਵੀ। ਸਭ ਦੀ ਰੋਟੀ ਪਾਣੀ ਕਿਸਾਨੀ ਤੋਂ ਚੱਲਦੀ ਹੈ ਔਰ ਕਿਸਾਨੀ ਪੰਜਾਬ ਦੀ ਆਰਥਿਕਤਾ ਦੇ ਉੱਪਰ ਬੜਾ ਵੱਡਾ ਰੋਲ ਅਦਾ ਕਰਦੀ ਹੈ। ਤਾਂ ਮੈਂ ਇਹ ਜ਼ਰੂਰ ਸਮਝਦਾ ਕਿ ਇਹ ਸਾਰੇ ਲੋਕਾਂ ਦਾ ਆਪਸੀ ਭਾਈਚਾਰਾ, ਪਿਆਰ, ਸਾਂਝ ਜੋ ਮਜ਼ਬੂਤ ਹੈ, ਇੱਕ ਨਹੁੰ ਮਾਸ ਦਾ ਰਿਸ਼ਤਾ ਹੈ, ਇਸ ਕਰਕੇ ਕਿਸਾਨੀ ਮੁੱਦਿਆਂ ਦਾ ਹੱਲ ਜ਼ੋਰਦਾਰ ਤਰੀਕੇ ਨਾਲ ਹੋਣਾ ਚਾਹੀਦਾ ਹੈ। ਔਰ ਮੈਂ ਪੰਜਾਬ ਸਰਕਾਰ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਖੁੱਲ੍ਹ ਕੇ ਕੇਂਦਰ ਸਰਕਾਰ ਦੇ ਉੱਪਰ ਦਬਾਅ ਪਾਇਆ ਜਾਵੇ ਤਾਂ ਕਿ ਇਹ ਕਿਸਾਨਾਂ ਦਾ ਮੁੱਦਾ ਹੱਲ ਹੋ ਸਕੇ। ਜਿੱਥੇ ਡੱਲੇਵਾਲ ਸਾਹਿਬ ਦੀ ਸਿਹਤ ਦੀ ਗੱਲ ਹੈ, ਉਸ ਨੂੰ ਵੀ ਸਾਨੂੰ ਦੇਖਣਾ ਚਾਹੀਦਾ ਨੇੜੇ ਹੋ ਕੇ, ਤਾਂ ਕਿ ਉਹ ਵੀ ਠੀਕ ਰਹੇ ਔਰ ਇਹ ਮੁੱਦਾ ਵੀ ਹੱਲ ਹੋ ਸਕੇ।
ਇੱਕ ਸਿੰਗਲਾ ਸਾਹਿਬ, ਤੁਹਾਡਾ ਨੈਟਵਰਕ ਪੂਰਾ ਪੰਜਾਬ ਦੇ ਅੰਦਰ ਬਹੁਤ ਜ਼ਿਆਦਾ ਹੈਗਾ, ਠੀਕ ਹੈ। ਜੋ ਲੋਕ ਘਰਾਂ ਦੇ ਵਿੱਚ ਬੈਠੇ ਨੇ, ਆਪਣੀ ਰਜਾਈਆਂ ਦੇ ਵਿੱਚ ਬੈਠੇ ਨੇ, ਉਰੇ ਨਹੀਂ ਪਹੁੰਚ ਰਹੇ। ਜੋ ਕਿਸਾਨ ਉਰੇ ਠੰਡ ਦੇ ਵਿੱਚ ਵੀ ਬੈਠੇ ਨੇਗੇ, ਕੁਝ ਲੋਕ ਕਿਸਾਨ ਲਾ ਲਓ, ਕੋਈ ਵੀ ਲਾ ਲਓ, ਆਪਾਂ ਸਾਰੇ ਇੱਕ ਦਾ ਅੰਦੋਲਨ ਹੈਗਾ, ਠੀਕ ਹੈ। ਜੋ ਘਰਾਂ ਦੇ ਵਿੱਚ ਬੈਠੇ ਨੇ, ਉਹਨਾਂ ਨੂੰ ਤੁਸੀਂ ਕੀ?
ਮੈਂ ਤਾਂ ਸਾਰਿਆਂ ਨੂੰ ਕਹਿਣਾ ਚਾਹੁੰਦਾ ਕਿ ਆਪਾਂ ਨੂੰ ਇਹ ਜਿਹੜੇ ਕਿਸਾਨਾਂ ਦੇ ਮੁੱਦੇ ਆ ਜਾਂ ਅੰਦੋਲਨ ਹੈ, ਉਹਨਾਂ ਨੂੰ ਆਪਣੇ ਆਪਣੇ ਸੋਸ਼ਲ ਮੀਡੀਆ ਦੇ ਉੱਪਰ ਭੇਜੋ ਤਾਂ ਕਿ ਸਾਰੇ ਲੋਕਾਂ ਨੂੰ ਇਹ ਕਿਸਾਨ ਭਰਾਵਾਂ ਦੇ ਜਿਹੜੇ ਮੁੱਦੇ ਆ ਉਹ ਸਮਝ ਆ ਸਕਣ ਕਿ ਔਰ ਸਾਡਾ ਸਾਰਿਆਂ ਦਾ ਜੋ ਆਪਸੀ ਇੱਕ ਦੂਜੇ ਦੇ ਨਾਲ ਆਰਥਿਕਤਾ ਸਾਡੀ ਜੁੜੀ ਹੈ ਜਾਂ ਸਾਡੀ ਮਜ਼ਬੂਤੀ ਜੁੜੀ ਹੈ, ਉਹ ਸਾਰੇ ਲੋਕਾਂ ਨੂੰ ਉਸ ਦਾ ਫਾਇਦਾ ਹੋ ਸਕੇ।
ਇਹ ਸਨ ਜੀ ਸ੍ਰੀ ਵਿਜੇਂਦਰ ਸਿੰਗਲਾ, ਕਾਂਗਰਸ ਲੀਡਰ। ਧੰਨਵਾਦ ਜੀ।